ਹੁਣ ਤੱਕ ਤਾਂ ਲੋਕਾਂ ਤੋਂ ਹੀ ਸੁਣਿਆ ਸੀਗਾ ਵੀ ਜਿਨ੍ਹਾਂ ਨੇ ਕੋਵਿਡ ਦੀ ਵੈਕਸੀਨ ਲਵਾਈ ਆ, ਉਹਨਾਂ ਲੋਕਾਂ ਨੂੰ ਸਰੀਰਕ ਤੌਰ ਤੇ ਕਈ ਪ੍ਰੋਬਲਮਸ ਆਈਆਂ ਜਾਂ ਕਮਜ਼ੋਰੀਆਂ ਆਈਆਂ, ਕਈ ਬਿਮਾਰੀਆਂ ਵੀ ਹੋਈਆਂ। ਪਰਸਨਲੀ ਇਹ ਵੀ ਚੀਜ਼ਾਂ ਦੇਖੀਆਂ ਵੀ ਨੇ। ਪਰ ਹੁਣ ਤਾਂ ਇਹਨੂੰ ਬਣਾਉਣ ਵਾਲੀ ਕੰਪਨੀ ਹੀ ਮੰਨ ਗਈ। ਉਹ ਕਹਿੰਦੀ ਵੀ ਸਾਡੀ ਜਿਹੜੀ ਵੈਕਸੀਨ ਆ, ਉਹਦੇ ਵਿੱਚ ਕਈ ਇਦਾਂ ਦੀਆਂ ਚੀਜ਼ਾਂ ਹੋ ਸਕਦੀਆਂ ਵੀ ਜਿਹਦੇ ਨਾਲ ਲੋਕਾਂ ਦੇ ਉੱਪਰ ਮਾੜਾ ਪ੍ਰਭਾਵ ਪਿਆ ਹੈਗਾ। ਐਸਟਰਾਜੈਨਿਕਾ ਨੇ ਕੋਵਿਸ਼ੀਲਡ ਬਣਾਈ ਸੀਗੀ ਜਦੋਂ ਆਕਸਫੋਰਡ ਯੂਨੀਵਰਸਿਟੀ ਦੇ ਨਾਲ ਮਿਲ ਕੇ ਕੋਵਿਡ ਦੇ ਦੌਰਾਨ, ਤੇ ਉਹ ਸਾਰਿਆਂ ਨੇ ਲਵਾਈ ਵੀ ਕੋਵਿਸ਼ੀਲਡ, ਕਿਉਂਕਿ ਸਭ ਨੂੰ ਇਹ ਕਹਿ ਦਿੱਤਾ ਗਿਆ ਵੀ ਜਿਨ੍ਹਾਂ ਨੇ ਬਾਹਰ ਜਾਣਾ ਉਹ ਕੋਵਿਸ਼ੀਲਡ ਲਵਾ ਲਓ, ਕਿਉਂਕਿ ਬਹੁਤ ਸਟਰੋਂਗ ਵੈਕਸੀਨ ਆ, ਬਾਹਰੋਂ ਬਣੀ ਹੋਈ ਆ। ਉਹ ਸੀਰਮ ਇੰਸਟੀਚਿਊਟ ਦੇ ਵਿੱਚ ਉਹ ਉਹਨੂੰ ਨਾਮ ਦਿੱਤਾ ਜਿਹੜੀ ਉਹ ਵੈਕਸੀਨ ਐਸਟਰਾਜੈਨਿਕਾ ਨੇ ਬਣਾਈ ਸੀਗੀ। ਤਾਂ ਕੋਵਿਸ਼ੀਲਡ ਲਵਾਈ ਇੱਕ ਸੌ ਪਚੱਤਰ ਕਰੋੜ ਲੋਕਾਂ ਨੇ ਉਹ ਵੈਕਸੀਨ ਨੂੰ ਲਵਾਇਆ, ਇੱਕ ਸੌ ਪਚੱਤਰ ਕਰੋੜ ਜਿਹੜੀ ਡੋਜ਼ ਲੱਗੀ ਸੀਗੀ। ਉਸ ਤੋਂ ਬਾਅਦ ਕੀ ਹੋਇਆ, ਹੌਲੀ ਹੌਲੀ ਕਰਕੇ ਲੋਕਾਂ ਦੇ ਵਿੱਚ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਗਈਆਂ, ਬ੍ਰੇਨ ਹੈਮਰੇਜ ਹੋਣਾ ਸ਼ੁਰੂ ਹੋ ਗਿਆ, ਹਾਰਟ ਅਟੈਕ ਕਦੇ ਸੁਣੇ ਨਹੀਂ ਸੀ, ਅੱਜ ਕੱਲ੍ਹ ਇੰਨੇ ਜ਼ਿਆਦਾ ਸੁਣਨ ਨੂੰ ਮਿਲ ਰਿਹਾ ਕਿ ਹਾਰਟ ਅਟੈਕ ਦੇ ਨਾਲ ਲੋਕਾਂ ਦੀ ਮੌਤ ਹੋਈ ਜਾਂਦੀ ਹੈ। ਤੇ ਕਿਤੇ ਨਾ ਕਿਤੇ ਇਹ ਕਾਰਨ ਮੰਨੇ ਹੈਗੇ ਨੇ ਐਸਟਰਾਜੈਨਿਕਾ ਨੇ, ਜਿਨ੍ਹਾਂ ਨੇ ਇਹ ਵੈਕਸੀਨ ਬਣਾਈ ਹੈ ਕੋਵਿਸ਼ੀਲਡ। ਬਾਕੀ ਵੀ ਵੈਕਸੀਨਾਂ ਸੀਗੀਆਂ, ਕੋਵੀ ਕੋਵੈਕਸੀਨ ਵੀ ਸੀਗੀ, ਉਹ ਕਿਸੇ ਨੇ ਨਹੀਂ ਲਵਾਈ ਹੈਗੀ, ਕਿਉਂਕਿ ਸਾਡੇ ਮਨ ਦੇ ਅੰਦਰ ਇਹੀ ਪਾ ਦਿੱਤਾ ਗਿਆ ਸੀਗਾ ਵੀ ਅਸੀਂ ਬਾਹਰ ਜਾਣਾ ਜਾਂ ਅਸੀਂ ਭਾਰਤ ਤੋਂ ਬਾਹਰ ਨਹੀਂ ਜਾ ਸਕਦੇ ਜੇ ਅਸੀਂ ਕੋਵਿਸ਼ੀਲਡ ਨਾ ਲਵਾਈ। ਤਾਂ ਸਭ ਨੇ ਸੋਚਿਆ ਕਿ ਚਲੋ ਚੰਗੀ ਚੀਜ਼ ਆ, ਲਵਾ ਲਈਏ, ਪਰ ਸਾਡੇ ਤੇ ਮਾੜੇ ਪ੍ਰਭਾਵ ਦੇਖਣ ਨੂੰ ਮਿਲੇ ਦੋਸਤੋ, ਕਿਉਂਕਿ ਐਸਟਰਾਜੈਨਿਕਾ ਨੇ ਕੋਰਟ ਦੇ ਵਿੱਚ ਜਿਹੜੇ ਦਸਤਾਵੇਜ਼ ਭੇਜੇ ਸੀਗੇ, ਉਹਨਾਂ ਦੇ ਵਿੱਚੋਂ ਇਹ ਗੱਲ ਮੰਨ ਗਈ ਹੈ ਕਿ ਸਾਡੀ ਜਿਹੜੀ ਇਹ ਵੈਕਸੀਨ, ਇਹਦੇ ਵਿੱਚ ਪ੍ਰੋਬਲਮਸ ਆ ਰਹੀਆਂ ਨੇ ਬਹੁਤ ਸਾਰੇ ਲੋਕਾਂ ਨੂੰ, ਔਰ ਇਕਵੰਜਾ ਲੋਕਾਂ ਨੇ ਕੇਸ ਜਿਹੜਾ ਦਰਜ ਕੀਤਾ ਹੋਇਆ। ਇਸ ਤੋਂ ਇਲਾਵਾ ਕਰੋੜਾਂ ਰੁਪਏ ਦਾ ਜਿਹੜਾ ਜੁਰਮਾਨਾ ਵੀ ਉਹ ਮੰਗ ਰਹੇ ਨੇ ਕਿ ਜਿਹੜਾ ਤੁਸੀਂ ਸਾਨੂੰ ਪੈਸੇ ਜਿਹੜੇ ਦਿਓ, ਕਿਉਂਕਿ ਜੁਰਮਾਨਾ ਲੱਗੂਗਾ ਵੀ ਕਿਉਂ ਨਹੀਂ, ਕਿਉਂਕਿ ਲੋਕਾਂ ਦੀ ਸਿਹਤ ਦੇ ਨਾਲ ਜਿਹੜਾ ਖਿਲਵਾੜ ਹੋਇਆ। ਤਾਂ ਦੋਸਤੋ, ਟੀ ਟੀ ਐਸ ਜਿਹੜਾ ਇਹਦੇ ਵਿੱਚ ਪਾਇਆ ਗਿਆ, ਥ੍ਰੈਂਬੋਸਿਸ ਥ੍ਰੈਂਬੋਸਾਈਟੋਪੋਨੀਆ ਸਿੰਡਰੋਮ, ਇਹਦੇ ਨਾਲ ਜਿਹੜੀ ਖੂਨ ਦੇ ਨਾਲ ਜੁੜੀਆਂ ਕਈ ਸਮੱਸਿਆਵਾਂ ਹੋ ਸਕਦੀਆਂ ਨੇ। ਇੰਨਾ ਤਾਂ ਹੁਣ ਮੈਂ ਵੀ ਨਹੀਂ ਦੱਸ ਸਕਦੀ ਕਿ ਮੈਂ ਕੋਈ ਡਾਕਟਰ ਤਾਂ ਨਹੀਂ ਹੈਗੀ, ਪਰ ਜੋ ਜੋ ਅਸੀਂ ਜਾਣਕਾਰੀ ਸਾਂਝੀ ਕੀਤੀ ਹੈ ਤਾਂ ਮੈਨੂੰ ਲੱਗਦਾ ਕਿ ਤੁਹਾਡੇ ਨਾਲ ਜ਼ਰੂਰ ਮੈਂ ਇਹ ਦੱਸਾਂ ਕਿ ਇਹਦੇ ਨਾਲ ਬਹੁਤ ਸਾਰੀਆਂ ਪ੍ਰੋਬਲਮਸ ਆ ਸਕਦੀਆਂ। ਬਹੁਤ ਸਾਰੇ ਲੋਕਾਂ ਦੇ ਵਿੱਚ ਦਿੱਕਤਾਂ, ਅਸੀਂ ਇੰਨੀ ਥਕਾਵਟ ਅਸੀਂ ਮਹਿਸੂਸ ਕਰਨ ਲੱਗ ਜਾਂਦੇ ਹਾਂ, ਅਸੀਂ ਉਹਨਾਂ ਦਿਨਾਂ ਦੌਰਾਨ ਕਿੰਨੇ ਚਿੜਚਿੜੇ ਹੋ ਗਏ ਹਾਂ, ਫੀਮੇਲਸ ਨੂੰ ਕਿੰਨੀਆਂ ਪ੍ਰੋਬਲਮਸ ਆ ਰਹੀਆਂ ਨੇਗੀਆਂ। ਤਾਂ ਕਿਤੇ ਨਾ ਕਿਤੇ ਉਹਦਾ ਵੈਕਸੀਨ ਦਾ ਹੀ ਇਸ ਨੂੰ ਮੰਨ ਸਕਦੇ ਹਾਂ ਕਿ ਵੈਕਸੀਨ ਦੇ ਨਾਲ ਹੀ ਜਿਹੜੀ ਇਹ ਪ੍ਰੋਬਲਮ ਹੋਣੀ ਸ਼ੁਰੂ ਹੋਈ ਹੋਈ ਹੈ। ਤੁਸੀਂ ਦੇਖੋ ਕਿ ਸਾਡੀ ਸਿਹਤ ਦੇ ਨਾਲ ਕਿੱਡਾ ਵੱਡਾ ਖਿਲਵਾੜ ਕੀਤਾ ਗਿਆ ਹੈਗਾ ਕਿ ਜਦੋਂ ਬਣਾਈ ਗਈ ਸੀ ਉਦੋਂ ਇਹਨਾਂ ਚੀਜ਼ਾਂ ਬਾਰੇ ਟੈਸਟ ਨਹੀਂ ਕੀਤਾ ਗਿਆ ਕਿ ਜਿਹੜੀਆਂ ਇਹ ਚੀਜ਼ਾਂ ਨੇ ਇਹ ਪ੍ਰੋਪਰ ਠੀਕ ਆ ਲੋਕਾਂ ਵਾਸਤੇ। ਉਦੋਂ ਤਾਂ ਕਹਿ ਦਿੱਤਾ ਗਿਆ ਕਿ ਬਿਲਕੁਲ ਠੀਕ ਹੈ ਵੈਕਸੀਨ, ਲਵਾ ਲਓ, ਠੀਕ ਰਹੂਗੀ। ਤੇ ਫਿਰ ਹੁਣ ਜਦੋਂ ਮਾੜੇ ਪ੍ਰਭਾਵ ਦੇਖਣ ਨੂੰ ਮਿਲ ਰਹੇ, ਹੁਣ ਕੰਪਨੀ ਵੀ ਮੰਨ ਰਹੀ ਹੈ। ਕਿਤੇ ਨਾ ਕਿਤੇ ਕੰਪਨੀ ਪਹਿਲਾਂ ਇਹ ਕਹਿੰਦੀ ਸੀ ਕਿ ਸਾਡੀ ਤਾਂ ਬਹੁਤ ਵਧੀਆ ਵੈਕਸੀਨ ਆ, ਸਾਰੇ ਕਹਿੰਦੇ ਸੀਗੇ, ਡਬਲਿਊ ਐਚ ਓ ਨੇ ਵੀ ਇਹ ਗੱਲ ਕਹੀ ਤੇ ਸਭ ਨੇ ਲਵਾ ਲਈ, ਤੇ ਹੁਣ ਕੰਪਨੀ ਤਾਂ ਪਾਸੇ ਪਲਟ ਗਈ, ਉਹ ਕਹਿ ਰਹੀ ਸਾਡੀ ਇਹਦੇ ਵਿੱਚ ਪ੍ਰੋਬਲਮ ਹੋ ਸਕਦੀਆਂ ਨੇ। ਬਹੁਤ ਸਾਰੇ ਲੋਕਾਂ ਦੀ ਇਹਨੂੰ ਲੈ ਕੇ ਮੌਤ ਵੀ ਹੋਈ ਹੈ ਜਿਨ੍ਹਾਂ ਨੇ ਵੈਕਸੀਨ ਕਈਆਂ ਨੇ ਲਵਾਈ ਹੈਗੀ ਹੈ। ਤਾਂ ਸਰੀਰਕ ਤੌਰ ਤੇ ਅਸੀਂ ਬਹੁਤ ਜ਼ਿਆਦਾ ਲੋਕ ਕਮਜ਼ੋਰ ਹੋਏ ਹਾਂ। ਤਾਂ ਦੋਸਤੋ, ਬਹੁਤ ਹੀ ਜ਼ਰੂਰੀ ਹੈਗੀ ਹੈ ਜਾਣਕਾਰੀ ਸਾਂਝੀ ਕਰਨੀ, ਅੱਗੇ ਤੋਂ ਅੱਗੇ ਆਪਣੇ ਜਿਹੜੇ ਨਾਲ ਦੇ ਦੋਸਤ ਮਿੱਤਰਾਂ ਨੂੰ ਸਾਂਝੀ ਕਰੋ। ਖੈਰ, ਹੁਣ ਇਹਦਾ ਕੋਈ ਤੋੜ ਤਾਂ ਹੁਣ ਕੀ ਹੋ ਸਕਦਾ, ਇਲਾਜ ਤਾਂ ਕੀ ਹੋ ਸਕਦਾ? ਜਿਨ੍ਹਾਂ ਨੇ ਵੈਕਸੀਨ ਲਵਾ ਲਈ ਤਾਂ ਉਹ ਤਾਂ ਹੁਣ ਫਸ ਗਏ ਭਈ, ਉਹਨਾਂ ਲਈ ਤਾਂ ਔਖਾ ਹੋ ਗਿਆ, ਪਰ ਜਿਨ੍ਹਾਂ ਨੇ ਨਹੀਂ ਲਵਾਈ, ਮੇਰੇ ਖਿਆਲ ਦੇ ਵਿੱਚ ਉਹ ਲੋਕ ਸੌਖੇ ਰਹਿ ਗਏ।